ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ DarbarSahib ਇਸ ਦਾ ਰੂਹਾਨੀ ਰਾਜਸੀ ਰੁਤਬਾ, ਇਸ ਦਾ ਭਾਗ ਦੂਜਾ ਸ਼ੁਰੂ ਕਰਨ ਜਾ ਰਹੇ ਹਾਂ, ਪੰਨਾ ਨੰਬਰ ਸਤਾਰਾਂ ਤੋਂ। ਸਾਡੇ ਮੂਲ ਇਤਿਹਾਸਿਕ ਰਿਕਾਰਡ, ਪੌਰਾਣ ਅਤੇ ਪੂਰਵ ਈਸਾਈ ਯੁੱਗ ਦੀਆਂ ਬੋਧੀ ਪਰੰਪਰਾਵਾਂ ਨਿਸ਼ਚਿਤ ਤੌਰ 'ਤੇ ਦਾਅਵਾ ਕਰਦੀਆਂ ਹਨ ਕਿ ਇੱਥੇ ਪੁਰਾਣੇ ਜ਼ਮਾਨੇ ਤੋਂ ਹੀ ਪਾਣੀ ਦੀ ਇੱਕ ਕੁਦਰਤੀ ਅਤੇ ਪਵਿੱਤਰ ਝੀਲ ਮੌਜੂਦ ਹੈ, ਜਿੱਥੇ DarbarSahib ਹੁਣ ਸਥਿਤ ਹੈ, ਅਤੇ ਇਸ ਅਸਥਾਨ ਦੀ ਭੂ-ਭੌਤਿਕ ਬਣਤਰ ਇਹਨਾਂ ਦਾਅਵਿਆਂ ਦੀ ਸੰਭਾਵਨਾ ਦੀ ਕਾਫ਼ੀ ਪੁਸ਼ਟੀ ਕਰਦੀ ਹੈ। ਅੱਜ ਵੀ ਇੱਕ ਹਵਾਈ ਜਹਾਜ਼ ਤੋਂ ਇਸ ਇਲਾਕੇ 'ਤੇ ਪੰਛੀ ਜਾਤ ਸਰਵੇਖਣ ਇਸ ਸਿੱਟੇ ਦੀ ਪੁਸ਼ਟੀ ਕਰੇਗਾ ਕਿ ਇਹ ਅਸਥਾਨ ਬੀਤੇ ਹਜ਼ਾਰਾਂ ਸਾਲਾਂ ਤੋਂ ਪਾਣੀ ਦੇ ਕੁਦਰਤੀ ਸਰੋਵਰ ਵਜੋਂ ਮੌਜੂਦ ਹੈ। ਪਵਿੱਤਰਤਾ ਦੀਆਂ ਵੈਦਿਕ ਅਤੇ ਬੋਧੀ ਪਰੰਪਰਾਵਾਂ ਇਸ ਅਸਥਾਨ ਨਾਲ ਜੁੜੀਆਂ ਹਨ ਅਤੇ ਇਹ ਸਰੋਵਰ ਇਸ ਸਾਂਝ ਦਾ ਮੁੱਢ ਪਹਿਲਾਂ ਦਾ ਅਤੇ ਬਹੁਤ ਪੁਰਾਣਾ, ਸਿੰਧੂ ਘਾਟੀ ਸੱਭਿਅਤਾ ਦੇ ਸੱਭਿਅਤਾ ਦੇ ਦੂਜੀ ਅਤੇ ਤੀਜੀ ਦਹਿਸ਼ਦੀ ਵੱਲ ਪਿੱਛੇ ਫੈਲਿਆ ਹੋਇਆ, ਇਸ ਇਤਿਹਾਸਕ ਮਨੌਤ ਦੇ ਆਧਾਰ 'ਤੇ ਕਿ ਜੋ ਅਸਥਾਨ ਇੱਕ ਵਾਰ ਪਵਿੱਤਰ ਹੈ, ਉਹ ਹਮੇਸ਼ਾ ਪਵਿੱਤਰ ਹੁੰਦਾ ਹੈ ਅਤੇ ਨਵੀਂ ਪਵਿੱਤਰਤਾ ਕਿਸੇ ਪੁਰਾਣੇ ਵਿੱਚ ਹੀ ਸਥਾਪਤ ਹੋਣੀ ਚਾਹੀਦੀ ਹੈ, ਦਰਸਾਉਂਦਾ ਹੈ। ਇਸ ਲਈ ਸਿਰਜਾ ਸਿਰਜ ਸਿਰਜਣਾਤਮਕ ਇਸ ਲਈ ਸਿਰਜਣਾ ਸਿਰਜਾ ਇਸ ਲਈ ਸਿਰਜਣਾਤਮਕ ਕਲਪਨਾ ਵਿਸ਼ਵਾਸ ਨੂੰ ਸੁਝਾ ਸੂਝਵਾਨ ਪੱਧਰ 'ਤੇ ਦਰੁਸਤ ਸਾਬਤ ਕਰਦੀ ਹੈ ਕਿ ਲਗਭਗ ਪੰਜ ਹਜ਼ਾਰ ਸਾਲ ਪਹਿਲਾਂ ਮੋਹਿੰਜੋਦੜੋ ਨਸਲ ਦੇ ਲੋਕਾਂ ਦੁਆਰਾ ਵਸਾਈ ਮਨੁੱਖੀ ਸੱਭਿਅਤਾ ਦੇ ਮੁੱਢ ਤੋਂ ਹੀ ਪਵਿੱਤਰ ਸਰੋਵਰ ਅਤੇ DarbarSahib ਦਾ ਅਸਥਾਨ ਮਨੁੱਖ ਦੀ ਧਰਮ ਸ਼ਾਸਤਰੀ ਸਰਗਰਮੀ ਦਾ ਪ੍ਰਾਚੀਨ ਕੇਂਦਰ ਸੀ ਅਤੇ ਇਸ ਦੇ ਨਾਲ ਹੀ ਇਹ ਵੇਦਾਂ ਦੇ ਧਾਰਮਿਕ ਰਿਸ਼ੀਆਂ ਲਈ ਵੀ ਬਰਾਬਰ ਦਾ ਹੀ ਅਤਿ ਸਤਿਕਾਰਯੋਗ ਅਸਥਾਨ ਸੀ। ਇੱਥੇ ਇਹ ਯਾਦ ਕਰਨਾ ਦਿਲਚਸਪ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਇਸ ਸਰੋਵਰ ਦੀ ਪ੍ਰਾਚੀਨ ਭੱਲ ਸਾਫ਼ ਕਰ ਰਹੇ ਸਨ ਤਾਂ ਇੱਕ ਮੋਹਰਬੰਦ ਪੱਥਰ ਦੇ ਭੂਮੀਗਤ ਗੁੰਬਦ ਨੂੰ ਉਜਾਗਰ ਕੀਤਾ ਗਿਆ ਸੀ, ਜਿਸ ਨੂੰ ਖੋਲ੍ਹਣ 'ਤੇ ਮਣੀ ਰਹਿਤ ਨਿਰਬੀਜਾ ਸਮਾਧੀ ਵਿੱਚ ਲੀਨ, ਕਮਲ ਆਸਣ ਵਿੱਚ ਪਾਣੀ ਭਿੱਜਿਆ ਯੋਗੀ ਪ੍ਰਗਟ ਹੋਇਆ ਸੀ। ਜਦੋਂ ਗੁਰੂ ਜੀ ਨੇ ਉਸ ਨੂੰ ਪੁਨਰ ਜੀਵਤ ਕੀਤਾ ਤਾਂ ਉਸ ਨੇ ਖੁਲਾਸਾ ਕੀਤਾ ਕਿ ਉਹ ਪੂਰਨ ਸੁੰਨ ਅਵਸਥਾ ਵਿੱਚ ਦਾਖ਼ਲ ਹੋਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੀ ਕਾਇਆ ਛੋਹ ਦਾ ਅਨੁਭਵ ਕਰਨ ਦੇ ਆਸ਼ੇ ਨਾਲ ਹਜ਼ਾਰਾਂ ਸਾਲ ਪਹਿਲਾਂ ਆਪਣੀ ਸਮਾਧੀ ਵਿੱਚ ਗਿਆ ਸੀ। ਇਹ ਅਸਥਾਨ ਗੁਰੂ ਜੀ ਦੁਆਰਾ ਸਹਾਇਕ ਸਰੋਵਰ ਸੰਤੋਖਸਰ ਦੁਆਰਾ ਯਾਦਗਾਰ ਵਜੋਂ ਰੱਖਿਆ ਗਿਆ ਸੀ, ਜੋ ਅੱਜ ਤੱਕ ਕਾਇਮ ਹੈ। ਅਨੁਭਵੀ ਕਲਪਨਾ ਇਹ ਅੰਦਾਜ਼ਾ ਲਾਉਂਦੀ ਹੈ ਅਤੇ ਕੁਝ ਹੋਰ ਸੋਚਣ ਪਿੱਛੇ ਕੋਈ ਵਧੀਆ ਕਾਰਨ ਵੀ ਮੌਜੂਦ ਨਹੀਂ ਹੈ ਕਿ ਕੀ ਅਸਲ ਵਿੱਚ ਆਰੀਅਨਾਂ ਨੂੰ ਕੁਝ ਵੈਦਿਕ ਸ਼ਲੋਕਾਂ ਦਾ ਇਲਹਾਮ ਇਸ ਪ੍ਰਾਚੀਨ ਪਵਿੱਤਰ ਸਰੋਵਰ ਦੇ ਕੰਢਿਆਂ 'ਤੇ ਹੀ ਹੋਇਆ ਸੀ, ਜਿਵੇਂ ਕਿ ਸਤਾਰ੍ਹਵੀਂ ਸਦੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਡੇ ਹਿੱਸੇ ਪ੍ਰਕਾਸ਼ਮਾਨ ਹੋਏ। ਈਸਾਈ ਯੁੱਗ ਦੀਆਂ ਮੁੱਢਲੀਆਂ ਸਦੀਆਂ ਵਿੱਚ, ਜਦ ਮਹਾਯਾਨ ਦੇ ਵਿਸ਼ਵ ਵਿਆਪਕ ਧਰਮ ਨੇ ਉੱਤਰ-ਪੱਛਮੀ ਭਾਰਤ ਵਿੱਚ ਮੂਲ ਪ੍ਰਜਨਾਪਰਮਿਤਾ ਅਤੇ ਸਾਧਰਮਾ ਪੁੰਡਰੀਕ ਸੂਤਰਾਂ ਦੇ ਰੂਪ ਵਿੱਚ ਜਨਮ ਲਿਆ, ਤਾਂ DarbarSahib ਦਾ ਅਸਥਾਨ ਅਤੇ ਪਵਿੱਤਰ ਸਰੋਵਰ ਪਹਿਲਾਂ ਹੀ ਮਠਾਧਾਰੀ ਬੋਧੀ ਭਿਕਸ਼ੂ ਭਾਈਚਾਰਿਆਂ ਦਾ ਸਰਗਰਮ ਕੇਂਦਰ ਸੀ, ਜਿਨ੍ਹਾਂ ਵਿੱਚੋਂ ਮਹਾਨ ਨਾਗਾਰਜੁਨ ਅਤੇ ਆਰਿਆਦੇਵਾ ਆਪਣੀ ਸਿਰਜਣਾਤਮਕ ਸਰਗਰਮੀ ਦੇ ਸਮੇਂ ਦੌਰਾਨ ਮਠਾਧੀਸ਼ ਹੋ ਸਕਦੇ ਹਨ। ਅਤੇ ਜੇਕਰ ਇੱਥੇ ਅਨੁਭਵੀ ਕਲਪਨਾ ਸੱਚ ਦੇ ਨੇੜੇ-ਤੇੜੇ ਮੰਡਲਾਉਂਦੀ ਹੈ, ਤਾਂ ਇਹ ਪ੍ਰਗਟਾਉਂਦੀ ਹੈ ਕਿ DarbarSahib ਦਾ ਅਸਥਾਨ ਅਤੇ ਇਸ ਦੇ ਆਲੇ-ਦੁਆਲੇ ਦੇ ਪਾਣੀ ਦੇ ਕੰਢੇ ਸੱਭਿਅਕ ਮਨੁੱਖ ਦੀ ਆਰੰਭਲੀ ਅਧਿਆਤਮਿਕ ਸਰਗਰਮੀ ਦੇ ਦ੍ਰਿਸ਼, ਵੈਦਿਕ ਆਰੀਅਨਾਂ ਦੀ ਧਾਰਮਿਕ ਪ੍ਰੇਰਣਾ ਦੇ ਉੱਚੇ ਜਲ-ਚਿੰਨ੍ਹ, ਬੋਧੀ ਮਨ ਦੀ ਮਹਾਨ ਉਪਲਬਧੀ ਅਤੇ ਪੰਜਾਬ ਦੀ ਕੁਦਰਤੀ ਪ੍ਰਤਿਭਾ ਦੇ ਸਭ ਤੋਂ ਸ਼ਾਨਦਾਰ ਖੇੜੇ ਦਾ ਪ੍ਰਤੀਕ ਹਨ। ਆਧੁਨਿਕ ਇਤਿਹਾਸ ਅਤੇ ਸਮੇਂ ਦੇ ਨੇੜੇ ਆਉਂਦਿਆਂ, ਤਿੱਬਤ ਵਿੱਚ ਲਾਮਿਆਂ ਦੇ ਬੁੱਧਵਾਦੀ ਦੇ ਸੰਸਥਾਪਕ ਨਾਲੰਦਾ ਯੂਨੀਵਰਸਿਟੀ ਦੇ ਪ੍ਰੋਫੈਸਰ ਪਦਮਸੰਭਾਵਾ, ਜਿਹਨਾਂ ਨੂੰ ਮਹਾਨ ਰਾਜਾ ਖਰੀ ਸਰੋਨ ਇਦੇ ਬਤਸਾਨ ਸੱਤ ਸੌ ਪੈਂਤਾਲੀ ਤੋਂ ਸੱਤ ਸੌ ਸਤਾਨਵੇਂ ਦੁਆਰਾ ਸੱਤ ਸੌ ਸੰਤਾਲੀ ਈਸਵੀ ਵਿੱਚ ਤਿੱਬਤ ਵਿਖੇ ਬੁਲਾਇਆ ਗਿਆ ਸੀ, ਤਿੱਬਤ ਦਾ ਸਰਪ੍ਰਸਤ ਸੰਤ ਅਤੇ ਬੋਧੀ ਧਰਮ ਦੇ ਸਭ ਤੋਂ ਮਹਾਨ ਵਿਅਕਤੀਆਂ ਵਿੱਚੋਂ ਇੱਕ ਹੈ ਅਤੇ ਉਸਦੇ ਦੈਵੀ ਰੁਤਬੇ ਨੂੰ ਚਿੰਨ੍ਹਿਤ ਕਰਨ ਲਈ ਉਸਨੂੰ ਕੰਵਲ ਫੁੱਲ ਤੋਂ ਪ੍ਰਗਟਿਆ ਲੋਟਸ ਬੌਰਨ ਕਿਹਾ ਜਾਂਦਾ ਹੈ, ਜਦੋਂ ਕਿ ਉਸ ਦੀਆਂ ਜੀਵਨੀਆਂ ਸਰਬਸੰਮਤੀ ਨਾਲ ਸਹਿਮਤ ਹੁੰਦੀਆਂ ਹਨ ਕਿ ਕੰਵਲ ਲੋਟਸ, ਜਿਸ ਵਿੱਚੋਂ ਉਸਦਾ ਗੈਰ-ਮਨੁੱਖੀ ਜਨਮ ਹੋਇਆ, ਪਵਿੱਤਰ ਜ਼ਿਲ੍ਹੇ ਦੇ ਨਿਰਮਲ ਪਾਣੀਆਂ 'ਤੇ ਤੈਰਦਾ ਹੈ, ਜਿਸਦੀ ਪਛਾਣ ਅਜੋਕੇ DarbarSahib ਦੇ ਦੁਆਲੇ ਸਥਿਤ ਸਰੋਵਰ ਵਜੋਂ ਹੋਈ ਹੈ। ਅੱਜ ਤੱਕ ਸ਼ਰਧਾਲੂ ਤਿੱਬਤੀ ਲੋਕਾਂ ਨੇ ਪੂਰਬਲੇ ਮਾਲਕ ਗੁਰੂ ਰਿਨਪੋਚੇ ਦੀ ਅਨੂਠੀ ਉਤਪਤੀ ਵਾਲੇ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਅਤੇ ਸ਼ਰਧਾਂਜਲੀ ਦੇਣ ਲਈ ਲੰਬੀਆਂ ਅਤੇ ਖ਼ਤਰਨਾਕ ਯਾਤਰਾਵਾਂ ਕੀਤੀਆਂ ਹਨ। ਜਿਵੇਂ ਕਿ ਧਾਰਮਿਕ ਮਨੋਵਿਗਿਆਨ ਦੇ ਉਤਸੁਕ ਵਿਦਿਆਰਥੀ ਚੰਗੀ ਤਰ੍ਹਾਂ ਜਾਣਦੇ ਹਨ ਕਿ ਜੇ ਇਨ੍ਹਾਂ ਵਿੱਚੋਂ ਬਹੁਤੇ ਕਿਆਸਾਂ ਬਾਰੇ ਸਥੂਲ, ਜੜ੍ਹ ਅਤੇ ਭੌਤਿਕ ਸਬੂਤ ਦੀ ਘਾਟ ਵੀ ਹੈ, ਤਾਂ ਵੀ ਤੱਥ ਨਸਲੀ ਅਵਚੇਤਨ ਮਨ 'ਤੇ ਉਕਰੀ ਇਸ ਤਸਵੀਰ ਦੇ ਸੂਖਮ ਪ੍ਰਭਾਵ, ਕਿਸੇ ਸਮੇਂ ਘੱਟ ਜ਼ੋਰਦਾਰ ਅਤੇ ਅਸਲ ਵਿੱਚ ਹਾਲਾਤ ਇਸ ਜ਼ੋਰ ਨੂੰ ਕਈ ਤਰ੍ਹਾਂ ਗੁਣਾ ਕਰਦੇ ਹਨ, ਨੂੰ ਨਹੀਂ ਪ੍ਰਗਟਾਉਂਦੇ। ਅਜਿਹੇ ਪ੍ਰਾਚੀਨ ਅਤੇ ਜ਼ੋਰਦਾਰ ਅਧਿਆਤਮਕ ਪ੍ਰਭਾਵਾਂ ਨਾਲ ਊਰਜਿਤ ਅਜਿਹੇ ਸਥਾਨ ਨੂੰ ਸਿੱਖ ਗੁਰੂਆਂ ਨੇ ਨਵੇਂ ਵਿਸ਼ਵ ਧਰਮ ਅਤੇ ਵਿਸ਼ਵ ਸੱਭਿਆਚਾਰਾਂ ਦਾ ਕੇਂਦਰ ਚੁਣਿਆ, ਜਿਸ ਦਾ ਉਨ੍ਹਾਂ ਨੇ ਉਦਘਾਟਨ ਕੀਤਾ ਅਤੇ ਮਨੁੱਖ ਜਾਤੀ ਦੇ ਭਵਿੱਖ ਦੇ ਸੰਬੰਧ ਵਿੱਚ ਇਸ ਦੀ ਉਸ ਰੂਹਾਨੀ ਸ਼ਕਤੀ ਨੂੰ ਕੁਦਰਤੀ ਪ੍ਰੇਰਣਾ ਵਜੋਂ ਅਨੁਭਵ ਕਰਦਿਆਂ ਸਿੱਖਾਂ ਨੇ ਪਿਛਲੇ ਦੋ ਸੌ ਪੱਚੀ ਸਾਲਾਂ ਦੌਰਾਨ ਧਰਮ-ਨਿਰਪੱਖ ਰਾਜ ਸ਼ਕਤੀਆਂ ਵੱਲੋਂ ਸਿੱਖ ਸਿਧਾਂਤਾਂ ਨੂੰ ਲਾਗੂ ਕਰਨ ਨੂੰ ਸਮੁੱਚੇ ਤੌਰ 'ਤੇ ਰੱਦ ਕਰਦਿਆਂ ਅਤੇ ਅੰਨ੍ਹੀ ਅਣਦੇਖੀ ਕਰਦਿਆਂ ਇਸ ਭੂਗੋਲਿਕ ਅਸਥਾਨ ਪ੍ਰਤੀ ਆਪਣੀ ਰਾਜਸੱਤਾ ਦੇ ਕਿਸੇ ਹੋਰ ਇਲਾਕੇ ਵਾਂਗੂ ਹੀ ਵਿਹਾਰ ਕਰਨ ਦਾ ਰੁਖ ਧਾਰਨ ਕਰਨ ਕਰਕੇ DarbarSahib ਦੇ ਅਸਲ ਰੂਹਾਨੀ ਰਾਜਸੀ ਰੁਤਬੇ ਦੀ ਪੁਸ਼ਟੀ ਕਰਨ ਲਈ ਉਨ੍ਹਾਂ ਵੱਲੋਂ ਮੰਗਿਆ ਗਿਆ ਸਭ ਤੋਂ ਵੱਡਾ ਮੁੱਲ ਤਾਰਿਆ ਹੈ। ਇਸ ਲਈ ਦੂਜਾ ਕਾਰਨ, ਜਿਹੜਾ DarbarSahib ਦੇ ਰੂਹਾਨੀ ਰਾਜਸੀ ਰੁਤਬੇ ਬਾਰੇ ਮੂਲ ਸਿੱਖ ਰਵੱਈਏ ਨੂੰ ਮਜ਼ਬੂਤ ਕਰਦਾ ਹੈ, ਇਸ ਨਾਲ ਜੁੜੇ ਸਿੱਖ ਇਤਿਹਾਸ ਦੇ ਪ੍ਰਭਾ ਮੰਡਲ ਵਿੱਚ ਆਧਾਰ ਗ੍ਰਹਿਣ ਕਰਦਾ ਹੈ, ਜੋ ਇਸ ਨਾਲ ਜੁੜਿਆ ਹੋਇਆ ਹੈ ਅਤੇ ਸਿੱਖ ਮਨ ਨੂੰ ਰਾਹ ਦਰਸਾਵੀਆਂ ਮਿਸਾਲਾਂ ਪ੍ਰਦਾਨ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਅਕਾਲ ਚਲਾਣੇ ਤੱਕ ਸਿੱਖ ਗੁਰੂ ਨਾਨਕ ਜੋਤ ਸਿੱਖ ਲਹਿਰ ਦੇ ਕੇਂਦਰ ਸਨ ਅਤੇ ਇਸ ਤੋਂ ਬਾਅਦ ਬੰਦਾ ਸਿੰਘ ਇਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਉਨ੍ਹਾਂ ਦੇ ਰਾਜਨੀਤਿਕ ਮਾਮਲਿਆਂ ਦੀ ਕਮਾਂਡ ਸੰਭਾਲੀ। ਇਹ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਅਤੇ ਸਿੱਖ ਪ੍ਰਭੂਸੱਤਾ ਦੇ ਢਹਿ ਜਾਣ ਤੋਂ ਬਾਅਦ ਬਾਅਦ ਸੀ, ਜਿਹੜੀ ਉਸ ਨੇ ਇਸ ਸਿਆਸੀ ਆਧਾਰ ਉੱਪਰ ਸਥਾਪਿਤ ਕੀਤੀ ਸੀ ਕਿ ਸਿੱਖ ਸਮੂਹਿਕ ਤੌਰ 'ਤੇ ਹੀ ਆਪਣੇ ਦੋਹਰੀ ਪ੍ਰਭੂਸੱਤਾ ਦੇ ਸਿਧਾਂਤ ਦੇ ਹੱਕਾਂ ਅਤੇ ਫਰਜ਼ਾਂ ਨੂੰ ਗ੍ਰਹਿਣ ਕਰਦੇ ਹਨ ਅਤੇ ਇੱਕ ਹਜ਼ਾਰ ਸੱਤ ਸੌ ਇੱਕੀ ਵਿੱਚ ਭਾਈ ਮਨੀ ਸਿੰਘ DarbarSahib ਦੇ ਮੁੱਖ ਗ੍ਰੰਥੀ ਥਾਪੇ ਗਏ ਸਨ, ਜਿਨ੍ਹਾਂ ਨੇ ਇਸ ਅਸਥਾਨ ਦੇ ਮੂਲ ਰੂਹਾਨੀ ਰਾਜਸੀ ਰੁਤਬੇ ਨੂੰ ਮੁੜ ਸੁਰਜੀਤ ਕਰਨ ਲਈ ਤੁਰੰਤ ਕਦਮ ਚੁੱਕੇ। ਯਾਤਰੀਆਂ ਅਤੇ ਅਪਾਹਿਜਾਂ ਲਈ ਇੱਕ ਲੰਗਰ ਹਾਲ ਸ਼ੁਰੂ ਕੀਤਾ ਗਿਆ ਸੀ ਅਤੇ DarbarSahib ਦੇ ਆਲੇ-ਦੁਆਲੇ ਸਿੱਖਾਂ ਦੀਆਂ ਸਿਆਸੀ ਸਮਾਜੀ ਗਤੀਵਿਧੀਆਂ ਨੂੰ ਫਿਰ ਤੋਂ ਆਰੰਭ ਕੀਤਾ ਗਿਆ। ਹੱਥ ਲਿਖਤ ਸੈਂਚੀ ਤਾਰੀਖ਼-ਏ-ਸਿੱਖਾਂ ਇੱਕ ਹਜ਼ਾਰ ਅੱਠ ਸੌ ਗਿਆਰਾਂ ਦਾ ਲਿਖਾਰੀ ਖੁਸ਼ਵਕਤ ਰਾਏ ਲਿਖਦਾ ਹੈ ਕਿ ਇਸ ਸਮੇਂ ਵਿੱਚ ਗੁਫਾਵਾਂ ਅਤੇ ਕੰਡਿਆਲੀਆਂ ਝਾੜੀਆਂ ਵਿੱਚ ਰਹਿੰਦੇ ਅਤੇ ਘਾਹ ਦੇ ਪੱਤੇ ਅਤੇ ਜੜ੍ਹਾਂ ਖਾ ਕੇ ਗੁਜ਼ਾਰਾ ਕਰਦੇ ਹਨ ਅਤੇ ਪੰਜਾਬ ਦਾ ਫੌਜੀ ਸੂਬੇਦਾਰ ਜ਼ਕਰੀਆ ਖਾਨ ਹੈਰਾਨ ਹੁੰਦਾ ਹੈ ਕਿ ਘਾਹ ਖਾਣ ਵਾਲੇ ਇੰਨੇ ਦ੍ਰਿੜ ਹੋਣਗੇ ਕਿ ਉਹ ਪ੍ਰਭੂਸੱਤਾ ਦਾ ਦਾਅਵਾ ਕਰਨਗੇ। ਸਫ਼ਾ ਚੁਤਾਲੀ। ਵੀਸਵੀਂ ਸਨ। ਮੁਗ਼ਲਾਂ ਨੇ ਸਿੱਖਾਂ ਦੇ ਉਪ-ਰਾਸ਼ਟਰ ਦੇ ਰੁਤਬੇ ਨੂੰ ਪ੍ਰਵਾਨਿਆ। ਇੱਕ ਹਜ਼ਾਰ ਸੱਤ ਸੌ ਤੇਤੀ ਵਿੱਚ ਜਦੋਂ ਮੁਗ਼ਲ ਸਰਕਾਰ ਨੇ ਦੇਖਿਆ ਕਿ ਜ਼ੁਲਮ ਦੇ ਅੱਤੇ ਤਰੀਕੇ ਵੀ ਸਿੱਖਾਂ ਨੂੰ ਆਪਣੇ ਬੁਨਿਆਦੀ ਸਿਧਾਂਤਾਂ ਅਤੇ ਰਵੱਈਏ ਸੰਬੰਧੀ ਸਮਝੌਤਾ ਕਰਨ ਲਈ ਮਜਬੂਰ ਕਰਨ ਵਿੱਚ ਅਸਫਲ ਰਹੇ ਹਨ, ਤਾਂ ਉਨ੍ਹਾਂ ਨੇ ਸਿੱਖਾਂ ਨੂੰ ਇੱਕ ਉਪ-ਰਾਸ਼ਟਰ ਦਾ ਦਰਜਾ, ਇੱਕ ਖੁਦਮੁਖਤਿਆਰ ਰਾਜਨੀਤਕ ਦਰਜਾ ਦਿੱਤਾ, ਜਿਸ ਨਾਲ ਮਿਲਦਾ-ਜੁਲਦਾ ਹੀ ਮੁਸਲਿਮ ਲੀਗ ਦੇ ਜਨਾਬ ਜਿਨਾਹ ਵੱਲੋਂ ਸਿੱਖਾਂ ਨੂੰ ਇੱਕ ਹਜ਼ਾਰ ਇੱਕ ਹਜ਼ਾਰ ਨੌ ਸੌ ਸੰਤਾਲੀ ਦੇ ਆਰੰਭ ਵਿੱਚ ਪੇਸ਼ ਕੀਤਾ ਗਿਆ ਸੀ। ਸਿੱਖਾਂ ਨੂੰ ਇੱਕ ਲੱਖ ਰੁਪਏ ਦਾ ਮਾਲੀਆ ਉਗਰਾਹੁਣ ਦਾ ਹੱਕ ਅਤੇ ਨਵਾਬ ਦਾ ਉੱਚ ਰੁਤਬਾ ਦਿੱਤਾ ਗਿਆ, ਜਿਸਨੂੰ ਉਨ੍ਹਾਂ ਨੇ ਇਸ ਰਾਖਵੇਂਕਰਨ ਨਾਲ ਪ੍ਰਵਾਨ ਕਰ ਲਿਆ ਕਿ ਖਾਲਸਾ, ਜਿਸਦਾ ਮਤਲਬ ਆਜ਼ਾਦ ਰੂਪ ਵਿੱਚ ਰਾਜ ਕਰਨਾ ਹੈ, ਸਦੀਵੀ ਤੌਰ 'ਤੇ ਇੱਕ ਮਾਤਹਿਤ ਸਥਿਤੀ ਸਵੀਕਾਰ ਨਹੀਂ ਕਰ ਸਕਦਾ। Teja Singh, Ganda Singh, A Short History of the Sikhs, Oriented Longmans, ਇੱਕ ਹਜ਼ਾਰ ਨੌ ਸੌ ਪੰਜਾਹ, ਜਿਲਦ ਪਹਿਲੀ, ਪੰਨਾ ਇੱਕ ਸੌ ਇੱਕੀ। ਇਹ ਸਾਰੀਆਂ ਤਬਦੀਲੀਆਂ DarbarSahib ਦੇ ਚੌਗਿਰਦ ਅੰਦਰ, ਅਕਾਲ ਤਖ਼ਤ ਦੇ ਸਾਹਮਣੇ ਅਤੇ ਇਸ ਤੋਂ ਅਲੱਗ ਵਾਪਰਦੀਆਂ ਅਤੇ ਅੰਤਿਮ ਰੂਪ ਲੈਂਦੀਆਂ ਸਨ ਅਤੇ ਇਹ ਤਜਵੀਜ਼ਾਂ ਦਰਸਾਉਂਦੀਆਂ ਹਨ ਕਿ ਵਕਤ ਦੀ ਸਰਕਾਰ, ਇੱਥੋਂ ਤੱਕ ਕਿ ਸਿੱਖ ਇਤਿਹਾਸ ਦੇ ਉਹਨਾਂ ਆਰੰਭਲੇ ਦਿਨਾਂ ਵਿੱਚ ਵੀ, ਪੂਰੀ ਤਰ੍ਹਾਂ ਪ੍ਰੋਤਸਾਹਿਤ ਕਰਦੀ ਹੈ ਕਿ ਸਿੱਖ ਸਿਧਾਂਤ ਮੰਨਦਾ ਹੈ ਕਿ ਰਾਜ ਉਹਨਾਂ ਨਾਲ ਇੱਕ ਕੌਮ ਵਜੋਂ, ਨਾ ਕਿ ਉਹਨਾਂ ਨੂੰ ਇਕਹਿਰੇ-ਇਕਹਿਰੇ ਨਾਗਰਿਕਾਂ ਵਜੋਂ ਸੂਖਮ ਟੁਕੜਿਆਂ ਵਿੱਚ ਖੰਡਾ ਕੇ ਵਿਹਾਰ ਕਰੇ। ਫੌਰੀ ਤੌਰ 'ਤੇ ਇਹਨਾਂ ਤਜਵੀਜ਼ਾਂ ਦੇ ਸਿੱਟੇ ਵਜੋਂ ਸਿੱਖਾਂ ਨੇ ਪੰਜ ਫੌਜੀ ਛਾਉਣੀਆਂ, ਇੱਕ DarbarSahib ਦੁਆਲੇ ਦੇ ਸਰੋਵਰ ਵਿਖੇ ਅਤੇ ਬਾਕੀ ਚਾਰ DarbarSahib ਨਾਲ ਜੁੜਦੇ ਬਾਕੀ ਬਚੇ ਚਾਰ ਪਵਿੱਤਰ ਸਰੋਵਰਾਂ ਰਾਮਸਰ, ਬਿਬੇਕਸਰ, ਸੰਤੋਖਸਰ ਅਤੇ ਕੌਲਸਰ ਵਿਖੇ ਕਾਇਮ ਕਰਨ ਵੱਲ ਕਦਮ ਵਧਾਏ। ਆਪਣੇ ਆਰੰਭ ਵਿੱਚ ਇਹ ਪ੍ਰਬੰਧ ਅਸਫਲ ਹੋ ਕੇ ਖ਼ਤਮ ਹੋ ਗਏ ਸਨ ਅਤੇ ਸਿੱਟੇ ਵਜੋਂ ਇੱਕ ਹਜ਼ਾਰ ਸੱਤ ਸੌ ਛੱਤੀ ਵਿੱਚ ਮੁਗ਼ਲ ਸਰਕਾਰ ਦੇ ਅਧਿਕਾਰੀਆਂ ਨੇ DarbarSahib ਅਤੇ ਇਸਦੇ ਚੌਗਿਰਦੇ ਉੱਤੇ ਕਬਜ਼ਾ ਕਰ ਲਿਆ ਅਤੇ ਇਹਨਾਂ ਹਾਲਾਤਾਂ ਅਧੀਨ ਹੀ ਭਾਈ ਮਨੀ ਸਿੰਘ ਨੇ ਅਧਿਕਾਰੀਆਂ ਤੱਕ ਨਵੰਬਰ ਇੱਕ ਹਜ਼ਾਰ ਸੱਤ ਸੌ ਅਠੱਤੀ ਦੀ ਦੀਵਾਲੀ ਮੌਕੇ ਸਿੱਖਾਂ ਵੱਲੋਂ ਸਰਬੱਤ ਖਾਲਸਾ ਕਰਨ ਦੀ ਆਗਿਆ ਲੈਣ ਲਈ ਪਹੁੰਚ ਕੀਤੀ ਅਤੇ ਉਸਨੇ ਪੁਲਿਸ ਪ੍ਰਬੰਧਾਂ ਲਈ ਰਾਜ ਨੂੰ ਪੰਜ ਹਜ਼ਾਰ ਰੁਪਏ ਦੀ ਰਕਮ ਦਾ ਭੁਗਤਾਨ ਕਰਨ ਦੀ ਹਾਮੀ ਸਮਝੌਤੇ ਦੀ ਇਸ ਸ਼ਰਤ ਤਹਿਤ ਕਿ DarbarSahib ਵਿਖੇ ਸਿੱਖਾਂ ਦੇ ਪੂਰਨ ਆਜ਼ਾਦੀ ਨਾਲ ਇਕੱਠੇ ਹੋਣ ਦੇ ਹੱਕ ਵਿੱਚ ਸਰਕਾਰ ਸਿੱਧੇ ਜਾਂ ਅਸਿੱਧੇ ਤੌਰ 'ਤੇ ਕੋਈ ਦਖ਼ਲ-ਅੰਦਾਜ਼ੀ ਨਹੀਂ ਕਰੇਗੀ, ਭਰੀ। ਚੂੰਕਿ ਸਰਕਾਰ ਦੇ ਅਧਿਕਾਰੀਆਂ ਨੇ ਜਾਣ-ਬੁੱਝ ਕੇ ਇਸ ਸਮਝੌਤੇ ਦੀਆਂ ਸ਼ਰਤਾਂ ਦੀ ਉਲੰਘਣਾ ਕੀਤੀ ਅਤੇ ਜਿਵੇਂ ਕਿ ਸਰਕਾਰਾਂ ਦੀ ਪੱਕੀ ਪਿਰਤ ਹੈ, ਇਸ ਲਈ ਭਾਈ ਮਨੀ ਸਿੰਘ ਜੀ ਨੂੰ ਦੋਸ਼ੀ ਠਹਿਰਾਇਆ। ਭਾਈ ਮਨੀ ਸਿੰਘ ਨੇ ਬੱਧੀ ਹੋਈ ਰਕਮ ਪੰਜ ਹਜ਼ਾਰ ਰੁਪਏ ਦਾ ਭੁਗਤਾਨ ਕਰਨ ਦੀ ਜਾਂ ਮੋਹਲਤੀ ਛੋਟ ਲੈਣ ਦੀ ਬਜਾਏ ਮੌਤ ਦੀ ਸਜ਼ਾ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦੇ ਦੰਡ ਨੂੰ ਸਵੀਕਾਰ ਕਰ ਲਿਆ। ਅਗਲੇ ਸਾਲ ਇੱਕ ਹਜ਼ਾਰ ਸੱਤ ਸੌ ਉਨਤਾਲੀ ਵਿੱਚ ਨਾਦਰ ਸ਼ਾਹ ਨੇ ਭਾਰਤ ਉੱਤੇ ਭਿਆਨਕ ਹਮਲਾ ਕੀਤਾ, ਜਿਸਨੇ ਦਿੱਲੀ ਨੂੰ ਲੁੱਟਿਆ, ਇਸਦੇ ਵਾਸੀਆਂ ਨੂੰ ਕਤਲ ਕੀਤਾ ਅਤੇ ਤਖ਼ਤ-ਏ-ਤਾਊਸ ਦੇ ਕੋਹੀਨੂਰ ਹੀਰੇ ਨੂੰ ਲੁੱਟ ਦੇ ਮਾਲ ਵਜੋਂ ਆਪਣੇ ਫੌਜੀ ਪਿੱਠੂ ਵਿੱਚ ਲੈ ਗਿਆ।
ਸਾਰੇ ਭਾਰਤ ਦੇ ਵਾਸੀਆਂ ਵਿੱਚੋਂ ਇਹ ਘਾਹ ਖਾਣ ਵਾਲੇ ਇਕੱਲੇ ਸਿੱਖ ਹੀ ਸਨ ਜੋ ਵਾਪਸ ਪਰਤ ਰਹੇ ਹਮਲਾਵਰਾਂ ਦੀ ਸੈਨਾ ਦੇ ਪਿਛਲੇ ਹਿੱਸੇ ਉੱਤੇ ਹਮਲਾ ਕਰਨ ਲਈ ਆਪਣੀਆਂ ਗੁਫਾਵਾਂ ਅਤੇ ਕੰਡਿਆਲੀਆਂ ਝਾੜੀਆਂ ਵਿੱਚੋਂ ਬਾਹਰ ਆ ਗਏ ਸਨ। ਜਦੋਂ ਉਹ ਇਸ ਪ੍ਰੇਸ਼ਾਨੀ ਨਾਲ ਸਾਹ ਸੰਤਹੀਣ ਹੋਇਆ ਲਾਹੌਰ ਪਹੁੰਚਿਆ ਤਾਂ ਨਾਦਰ ਸ਼ਾਹ ਅਤੇ ਪੰਜਾਬ ਦੇ ਫੌਜੀ ਸੂਬੇਦਾਰ ਜ਼ਕਰੀਆ ਖਾਨ ਵਿਚਕਾਰ ਹੇਠ ਲਿਖੀ ਗੱਲਬਾਤ ਇੱਕ ਸਮਕਾਲੀ ਦੁਆਰਾ ਦਰਜ ਕੀਤੀ ਗਈ ਹੈ। ਨਾਦਰ ਸ਼ਾਹ: ਕਿਸੇ ਵੀ ਤਰ੍ਹਾਂ ਇਹ ਉੱਪਰਦੀ ਲੋਕ ਕੌਣ ਹਨ? ਜ਼ਕਰੀਆ ਖਾਨ: ਉਹ ਆਵਾਰਾਗਰਦ ਫ਼ਕੀਰਾਂ ਦਾ ਇੱਕ ਟੋਲਾ ਹੈ ਜੋ ਸਾਲ ਵਿੱਚ ਦੋ ਵਾਰ ਆਪਣੇ ਗੁਰੂ ਦੇ ਤਾਲਾਬ ਦੀ ਯਾਤਰਾ ਕਰਦੇ ਹਨ ਅਤੇ ਫਿਰ ਅਲੋਪ ਹੋ ਜਾਂਦੇ ਹਨ। ਨਾਦਰ ਸ਼ਾਹ: ਉਹ ਕਿੱਥੇ ਰਹਿੰਦੇ ਹਨ? ਜ਼ਕਰੀਆ ਖਾਨ: ਉਨ੍ਹਾਂ ਦੇ ਘਰ ਉਨ੍ਹਾਂ ਦੇ ਘੋੜਿਆਂ ਦੀਆਂ ਕਾਠੀਆਂ ਹਨ। ਨਾਦਰ ਸ਼ਾਹ: ਮੇਰੇ ਪੁੱਤਰ, ਖ਼ਿਆਲ ਰੱਖਣਾ, ਉਹ ਦਿਨ ਦੂਰ ਨਹੀਂ ਹੈ ਜਦੋਂ ਇਹ ਬਾਗ਼ੀ ਤੁਹਾਡੇ ਦੇਸ਼ ਦਾ ਕਬਜ਼ਾ ਲੈ ਲੈਣਗੇ। ਸਿੱਖਾਂ ਨੇ DarbarSahib ਦੀ ਬੇਹੁਰਮਤੀ ਦਾ ਬਦਲਾ ਲੈ ਲਿਆ। ਇੱਥੇ ਫਿਰ ਇਹ ਸਭ ਸੰਬੰਧਿਤਾਂ ਦੁਆਰਾ ਮਾਨਤਾ ਪ੍ਰਾਪਤ ਹੈ ਕਿ DarbarSahib ਸਿੱਖ ਜਗਤ ਦਾ ਕੇਂਦਰ ਹੈ। ਇੱਕ ਹਜ਼ਾਰ ਸੱਤ ਸੌ ਛੱਤੀ ਵਿੱਚ ਸਰਕਾਰ ਦੁਆਰਾ ਇਸ ਉੱਪਰ ਕਬਜ਼ੇ ਤੋਂ ਬਾਅਦ DarbarSahib ਅਤੇ ਇਸਦੇ ਆਲੇ-ਦੁਆਲੇ ਨੂੰ ਦੁਨਿਆਵੀ ਵਰਤੋਂ ਲਈ ਬੇਦੀਨ ਕਰ ਦਿੱਤਾ ਗਿਆ ਸੀ ਅਤੇ ਜ਼ਿਲ੍ਹੇ ਦੇ ਮੁਖੀ ਮੁਸਲਹੂਲਦੀਨ, ਜੋ ਕਿ ਮੱਸਾ ਰੰਘੜ ਦੇ ਤੌਰ 'ਤੇ ਜਾਣਿਆ ਜਾਂਦਾ ਹੈ, ਦੇ ਕੇਂਦਰੀ ਦਫ਼ਤਰਾਂ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਜਦੋਂ DarbarSahib ਦੇ ਇਸ ਪਾਵਨ ਅਸਥਾਨ ਦੀ ਬੇਦੀਨ ਦੁਨਿਆਵੀ ਵਰਤੋਂ ਦੀ ਖ਼ਬਰ ਦੂਰ ਜੈਪੁਰ ਵਿੱਚ ਸਿੱਖ ਸ਼ਰਨਾਰਥੀਆਂ ਦੇ ਜਥੇ ਤੱਕ ਪਹੁੰਚੀ ਤਾਂ ਉਨ੍ਹਾਂ ਵਿੱਚੋਂ ਦੋ ਨੇ ਇਹ ਗੰਭੀਰ ਮਰਿਆਦਾਪੂਰਨ ਇਕਰਾਰ ਕਰਨ ਤੋਂ ਬਾਅਦ ਕਿ ਉਹ ਇਸ ਘਮੰਡੀ ਸਰਕਾਰੀ ਅਧਿਕਾਰੀ ਦਾ ਸਿਰ ਕੱਟ ਕੇ ਵਾਪਿਸ ਜੈਪੁਰ ਲੈ ਕੇ ਆਉਣਗੇ ਜਾਂ ਜਿਉਂਦੇ ਵਾਪਿਸ ਨਹੀਂ ਪਰਤਣਗੇ, ਅੰਮ੍ਰਿਤਸਰ ਤੱਕ ਦਾ ਸਫ਼ਰ ਤੈਅ ਕੀਤਾ। DarbarSahib ਦੇ ਦੂਹਰੀ ਪ੍ਰਭੂਸੱਤਾ ਦੇ ਸਿੱਖ ਸਿਧਾਂਤਾਂ ਦਾ ਕੇਂਦਰੀ ਗੜ੍ਹ ਹੋਣ ਦੀ ਪੁਸ਼ਟੀ ਕਰਨ ਵਜੋਂ ਕਿ ਅਗਸਤ ਇੱਕ ਹਜ਼ਾਰ ਸੱਤ ਸੌ ਚਾਲੀ ਦੇ ਸ਼ੁਰੂ ਵਿੱਚ ਦਿਨ ਦੇ ਮੁੱਢਲੇ ਘੰਟਿਆਂ ਵਿੱਚ ਹੀ ਇਸ ਅਤਿ ਹੰਕਾਰੀ ਸਰਕਾਰੀ ਅਧਿਕਾਰੀ ਦਾ ਸਿਰ ਲਾਹਿਆ ਗਿਆ ਅਤੇ ਜੈਪੁਰ ਵਿਖੇ ਸਿੱਖਾਂ ਦੇ ਇਕੱਠ ਵਿਖੇ ਲਿਜਾਇਆ ਗਿਆ ਸੀ।
ਇਸ ਤਰ੍ਹਾਂ ਸਿੱਖ ਲੋਕ ਆਪਣੇ ਵਤਨ ਵਿੱਚ ਹੀ ਰਾਜਹੀਣ ਬਾਗੀਆਂ ਅਤੇ ਪਰਦੇਸੀਆਂ ਵਾਂਗੂੰ ਅਨਿਸ਼ਚਿਤ ਹੋਂਦ ਦੇ ਰੂਪ ਵਿੱਚ ਰਹਿੰਦੇ ਸਨ। ਜਦੋਂ ਇੱਕ ਹਜ਼ਾਰ ਸੱਤ ਸੌ ਛਿਆਲੀ ਵਿੱਚ ਲਖਪਤ ਰਾਏ, ਹਿੰਦੂ ਦੀਵਾਨ ਜਾਂ ਪੰਜਾਬ ਦੇ ਫੌਜੀ ਸੂਬੇਦਾਰ ਦੇ ਮੁੱਖ ਮੰਤਰੀ ਨੇ ਸਿੱਖਾਂ ਅਤੇ ਸਿੱਖੀ ਨੂੰ ਨੇਸਤੋ-ਨਾਬੂਦ ਕਰਨ ਲਈ ਮੁਗ਼ਲਾਂ ਤੋਂ ਵੀ ਜ਼ਿਆਦਾ ਜੋਸ਼ੀਲੀ ਸਰਗਰਮੀ ਦਿਖਾਉਣ ਲਈ ਹੱਦ ਤੋਂ ਲੰਘ ਜਾਣ ਦੀ ਸੋਚ ਧਾਰਨ ਕਰ ਲਈ ਅਤੇ ਸਿੱਖਾਂ ਦੀ ਨਸਲਕੁਸ਼ੀ ਦਾ ਹੁਕਮ ਕਰਨ ਦੇ ਨਾਲ-ਨਾਲ ਢੋਲ ਤੇ ਡੱਗੇ ਨਾਲ ਮੁਨਾਦੀ ਕੀਤੀ ਗਈ ਸੀ ਕਿ ਕਿਸੇ ਨੂੰ ਵੀ ਸਿੱਖ ਗ੍ਰੰਥ ਨਹੀਂ ਪੜ੍ਹਨਾ ਚਾਹੀਦਾ। ਜਿਹੜਾ ਵੀ ਗੁਰੂ ਦਾ ਨਾਮ ਲੈ ਰਿਹਾ ਹੋਵੇ, ਉਸ ਨੂੰ ਗ੍ਰਿਫ਼ਤਾਰ ਕਰਕੇ ਢਿੱਡ ਪਾੜ ਦੇਣਾ ਚਾਹੀਦਾ ਹੈ। ਇੱਥੋਂ ਤੱਕ ਕਿ ਸ਼ਬਦ ਗੁਰ, ਜਿਸ ਦਾ ਉਚਾਰਨ ਗੁਰੂ ਦੀ ਤਰ੍ਹਾਂ ਸੀ, ਨੂੰ ਨਹੀਂ ਬੋਲਿਆ ਜਾ ਸਕਦਾ ਸੀ, ਪਰ ਇਸ ਦੀ ਬਜਾਏ ਰੋੜੀ ਦੀ ਵਰਤੋਂ ਕਰਨੀ ਸੀ। ਸ਼ਬਦ ਗ੍ਰੰਥ ਨੂੰ ਵੀ ਪੋਥੀ ਨਾਲ ਤਬਦੀਲ ਕਰ ਦਿੱਤਾ ਗਿਆ। ਪਵਿੱਤਰ ਗ੍ਰੰਥ ਦੇ ਬਹੁਤ ਸਾਰੇ ਸਰੂਪ ਇਕੱਤਰ ਕੀਤੇ ਗਏ ਅਤੇ ਨਦੀਆਂ ਅਤੇ ਖੂਹਾਂ ਵਿੱਚ ਸੁੱਟ ਦਿੱਤੇ ਗਏ। ਅੰਮ੍ਰਿਤਸਰ ਦਾ ਸਰੋਵਰ ਮਿੱਟੀ ਨਾਲ ਭਰ ਦਿੱਤਾ ਗਿਆ ਸੀ। A Short History of the Sikhs, ਪਹਿਲੇ ਹਵਾਲੇ ਅਨੁਸਾਰ ਹੀ, ਸਫ਼ਾ ਇੱਕ ਸੌ ਬੱਤੀ। ਇਹ ਨਹੀਂ ਮੰਨਿਆ ਜਾ ਸਕਦਾ ਕਿ ਆਪਣੇ ਆਪਣੀ ਜਾਤੀ ਦੀ ਤਿੱਖੀ ਸੂਝ-ਬੂਝ ਵਾਲੇ ਬੰਦੇ ਅਤੇ ਅਧੀਨ ਰੁਤਬੇ ਦੁਆਰਾ ਹਾਸਲ ਵਿਸ਼ੇਸ਼ ਤਾਕਤ ਤੋਂ ਪ੍ਰੇਰਿਤ, ਮੁੱਖ ਮੰਤਰੀ ਲਖਪਤ ਰਾਏ ਸਿੱਖ ਰਵਾਇਤਾਂ ਵਿੱਚ DarbarSahib ਅਤੇ ਇਸ ਦੇ ਆਲੇ-ਦੁਆਲੇ ਦੀ ਕੇਂਦਰੀ ਮਹੱਤਤਾ ਨੂੰ ਜਾਣਦਾ ਹੋਵੇ ਅਤੇ ਇਸ ਲਈ ਉਸਨੇ ਸਿੱਖਾਂ ਦੀਆਂ ਸੱਭਿਆਚਾਰਕ ਜੜ੍ਹਾਂ ਨੂੰ ਤਬਾਹ ਕਰਨ ਲਈ ਜ਼ੋਰ ਲਾਇਆ ਤਾਂ ਉਹ ਇਸਦੇ ਰੂਹਾਨੀ-ਰਾਜਸੀ ਰੁਤਬੇ ਦੇ ਪ੍ਰਸੰਗ ਵਿੱਚ DarbarSahib ਨੂੰ ਅਣਗੌਲਿਆ ਨਹੀਂ ਕਰਦਾ। ਮਾਰਚ ਇੱਕ ਹਜ਼ਾਰ ਸੱਤ ਸੌ ਅਠਤਾਲੀ ਵਿੱਚ ਸਿੱਖ ਆਪਣੀਆਂ ਲੁਕਣਗਾਹਾਂ ਵਿੱਚੋਂ ਉੱਭਰੇ ਅਤੇ DarbarSahib ਤੋਂ ਕਾਬਜ਼ ਫੌਜਾਂ ਨੂੰ ਭੱਜ ਦਿੱਤਾ, ਇਸ ਦੀ ਰੱਖਿਆ ਲਈ ਕੱਚੀ ਗੜ੍ਹੀ ਬਣਾਈ ਅਤੇ ਇਸ ਗੱਲ ਨੂੰ ਦੁਹਰਾਇਆ ਕਿ ਸਿੱਖ ਲੋਕ ਅਖੰਡ ਹਸਤੀ ਅਤੇ ਵਿਲੱਖਣ ਪ੍ਰਭੂਸੱਤਾ ਰੱਖਦੇ ਹਨ। ਪੂਰਾ ਅਨੁਭਵ ਇਹ ਹੈ ਕਿ ਅੰਮ੍ਰਿਤਸਰ ਦੇ ਮੈਦਾਨੀ ਇਲਾਕਿਆਂ ਵਿੱਚ ਨਾ ਹੀ ਉਨ੍ਹਾਂ ਦੀ ਲੜਾਈ ਦੀ ਤਾਕਤ ਅਤੇ ਨਾ ਹੀ ਕੱਚੀਆਂ ਕੰਧਾਂ ਦੀ ਨਿਗੂਣੀ ਸੁਰੱਖਿਆ ਨੇ ਉਨ੍ਹਾਂ ਨੂੰ ਮੁਗ਼ਲਾਂ ਦੁਆਰਾ ਨਿਸ਼ਚਿਤ ਵਿਨਾਸ਼ ਤੋਂ ਬਚਾ ਸਕਣਾ ਸੀ। ਉਨ੍ਹਾਂ ਨੇ ਇਹ ਸਿੱਟਾ ਕੱਢਿਆ ਕਿ ਕਿਸੇ ਸਿੱਖ ਲਈ ਇਸ ਤੋਂ ਵਧੀਆ ਮੌਤ ਦੀ ਸੰਭਾਵਨਾ ਨਹੀਂ ਹੈ ਜਿਹੜੀ ਉਹ ਸਿੱਖ ਧਰਮ ਦੇ ਇਸ ਕੇਂਦਰ ਵਿੱਚ ਸਿੱਖੀ ਦੇ ਮਹਾਨ ਕਾਜ਼ ਨੂੰ ਰਾਖੀ ਕਰਦਿਆਂ ਹਾਸਲ ਕਰ ਸਕਦੇ ਹਨ। ਰਤਨ ਸਿੰਘ ਭੰਗੂ, ਪ੍ਰਾਚੀਨ ਪੰਥ ਪ੍ਰਕਾਸ਼, ਅੰਮ੍ਰਿਤਸਰ।
ਇਹ ਹਮੇਸ਼ਾ ਹੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਇਹ ਮਹਾਨ ਕਾਜ ਤੱਤ-ਸਾਰ ਵਿੱਚ ਜ਼ਰੂਰ ਹੀ ਰੂਹਾਨੀ ਰਾਜਸੀ ਹੈ, ਨਾ ਕਿ ਸਿਰਫ਼ ਮੁਕਤੀ ਦਾ ਸਿਧਾਂਤ। ਵਿਲੱਖਣ ਸਿੱਖ ਕਦਰਾਂ ਸਿੱਖ ਕਦਰਾਂ-ਕੀਮਤਾਂ ਦੇ ਢਾਂਚੇ ਵਿੱਚ ਅਜਿਹੀ ਸਥਿਤੀ, ਜਿਸ ਨੂੰ ਉਹਨਾਂ ਦੁਆਰਾ ਠੀਕ ਢੰਗ ਨਾਲ ਪ੍ਰੋਤਸਾਹਤ ਨਹੀਂ ਕੀਤਾ ਜਾਂਦਾ, ਜਿਹੜੇ ਸਿੱਖਾਂ ਨੂੰ ਰਾਜਨੀਤੀ ਨੂੰ ਧਰਮ ਨਾਲ ਰਲਗੱਡ ਕਰਨ ਕਾਰਨ ਖੁੱਲ੍ਹੇਆਮ ਨਿੰਦਦੇ ਹਨ। ਅਸੀਂ ਹੁਣ ਇੱਥੇ ਹੀ ਰੁਕ ਰਹੇ ਹਾਂ, ਪੰਨਾ ਨੰਬਰ ਸਤਾਵੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।